ਆਪਣੀਆਂ ਕਮੀਆਂ ਤੇ ਵੀ ਨਜ਼ਰ ਰੱਖੋ। ਹਰ ਵਾਰ ਦੂਸਰੇ ਦੀ ਗਲਤੀ ਦੇਖਣਾ ਠੀਕ ਨਹੀਂ, ਆਪਣੇ ਮਨ ਨੂੰ ਵੀ ਥੋੜ੍ਹਾ ਸਾਫ਼ ਰੱਖੋ। ਹਰ ਵਾਰ ਦੂਸਰੇ ਦੇ ਬਾਰੇ ਗਲਤ ਸੋਚਣਾ ਵੀ ਠੀਕ ਨਹੀਂ। ਦੁਨੀਆ ਪਿੱਛੇ ਭੱਜ ਕੇ ਕੁਝ ਨਹੀਂ ਮਿਲਣਾ, ਆਪਣੇ ਆਪ ਲਈ ਜਿਉਣਾ ਸਿੱਖੋ। ਇੱਥੇ ਇੱਕ ਪਲ ਲਈ ਅਸੀਂ ਸਹੀ ਹਾਂ ਅਤੇ ਦੂਜੇ ਪਲ ਲਈ ਲੋਕ ਸਾਨੂੰ ਬੁਰਾ ਬਣਾ ਦਿੰਦੇ ਆ। ਲੋਕਾਂ ਦੀ ਭੀੜ ਨੂੰ ਨਾ ਦੇਖੋ ਕਿ ਲੋਕ ਕਿੱਧਰ ਨੂੰ ਜਾ ਰਹੇ ਨੇ, ਸਹੀ ਰਸਤਾ ਚੁਣੋ, ਭਾਵੇਂ ਉਸ ਰਸਤੇ 'ਤੇ ਤੁਹਾਨੂੰ ਇਕੱਲਿਆਂ ਹੀ ਕਿਉਂ ਨਾ ਚੱਲਣਾ ਪਵੇ। ਪਰ ਯਾਦ ਰੱਖੋ, ਕੁਦਰਤ ਜਦੋਂ ਨਿਆਂ ਕਰਦੀ ਹੈ ਨਾ, ਉਹ ਛੋਟਾ ਜਾਂ ਵੱਡਾ ਨਹੀਂ ਦੇਖਦੀ। ਤੁਸੀਂ ਜੋ ਵੀ ਕਿਸੇ ਦੀ ਝੋਲੀ ਪਾਉਂਗੇ, ਇੱਕ ਨਾ ਇੱਕ ਦਿਨ ਵਾਪਸ ਤੁਹਾਡੇ ਕਦਮਾਂ ਵਿੱਚ ਹੀ ਡਿੱਗਣਾ ਵਾ ਅਤੇ ਚੁੱਕਣਾ ਵੀ ਤੁਹਾਨੂੰ ਪੈਣਾ ਹੀ ਪੈਣਾ ਵਾ, ਕਿਉਂਕਿ ਸ਼ੈਤਾਨੀਆਂ ਅਤੇ ਚਲਾਕੀਆਂ ਲੋਕਾਂ ਤੋਂ ਲੁਕਾਈਆਂ ਜਾ ਸਕਦੀਆਂ ਨੇ, ਉਸ ਰੱਬ ਤੋਂ ਨਹੀਂ। ਇੱਥੇ ਹਰ ਇਨਸਾਨ ਸੱਚਾ ਵਾ, ਬਸ ਸਿਰਫ ਉਹੀ ਝੂਠਾ ਵਾ ਜਿਸ ਨੇ ਦੁਨੀਆ ਨੂੰ ਬਣਾਇਆ ਹੈ। ਕਿਉਂਕਿ ਲੋਕ ਤਾਂ ਸਭ ਕੁਝ ਲੈ ਕੇ ਵੀ ਇਹ ਕਹਿ ਦਿੰਦੇ ਨੇ ਕਿ ਰੱਬ ਨੇ ਸਾਨੂੰ ਦਿੱਤਾ ਕੀ ਹੈ, ਜਦੋਂ ਸਵਾਸ ਹੀ ਸਾਡੇ ਉਸ ਰੱਬ ਦੀ ਦੇਣ ਆ, ਫਿਰ ਵੀ ਅਸੀਂ ਕਹਿੰਦੇ ਹਾਂ ਰੱਬ ਨੇ ਸਾਨੂੰ ਦਿੱਤਾ ਕੀ ਹੈ।